ਬਾਈ, ਬਹੁਤ ਵੱਡਾ ਨੁਕਸਾਨ ਹੋ ਗਿਆ ਇੱਥੇ। ਆਪਣੇ ਸ਼ੰਭੂ ਮੋਰਚੇ ਤੇ ਅੱਗ ਲੱਗ ਗਈ ਆ ਤੇ ਕਾਫੀ ਵੱਡਾ ਨੁਕਸਾਨ ਹੋ ਗਿਆ। ਜਾਨ ਮਾਲ ਆ, ਜਾਨ ਮਾਲ ਬਚ ਗਿਆ ਹੂੰ। ਪਰ ਆਹ ਗੁਰੂਸਰਾਂ ਦਾ ਸੀ, ਆਹ ਭਗਤ ਵਾਲਿਆਂ ਦਾ ਸੀ। ਬਹੁਤ ਔਖੇ ਹੋ ਕੇ ਬੁਝਾਈ ਆ, ਹਜੇ ਵੀ ਬੁਝਾਈ ਜਾ ਰਹੇ ਆ ਤਾਰਾਂ ਤੋਂ, ਸ਼ਾਰਟ ਸਰਕਟ ਤੋਂ, ਕਿਉਂਕਿ ਇੱਥੇ ਸਰਕਾਰ ਦਾ ਕੋਈ ਤਾਰਾਂ ਇੱਧਰ ਆ ਜਾ। ਸਰਕਾਰ ਦਾ ਇੱਥੇ ਕੋਈ ਪ੍ਰਬੰਧ ਨਹੀਂ।
ਉਹ ਪਾਣੀ ਨਾ
ਓਏ ਇੱਕ ਮਿੰਟ, ਹਜੇ ਨਾ ਪੰਗਾ ਲਓ, ਖੜ ਜਾਓ, ਠੰਡਾ ਹੋ ਜਾਣ ਦਿਓ। ਉਹ ਕਰੰਟ ਆ, ਪਾਣੀ ਉਹ ਕਰੰਟ ਆ ਨਾ, ਉਹ ਬ੍ਰਹਮ ਕੇ। ਬੁਝਾਓ, ਬੁਝਾਓ, ਬੁਝਾਓ ਮੇਰਾ ਵੀਰ। ਆ ਟਰੈਕਟਰ ਬੁਝਾਓ। ਉਹ ਟਰੈਕਟਰ ਦੀ ਟੈਂਚੀ ਨੂੰ ਵੇਖ ਲੈ, ਟੈਂਚੀ ਨੂੰ ਲੱਗੀ ਹੋਈ ਅੱਗ। ਓਏ ਇੱਧਰ ਨਾ ਕਰ ਯਾਰ, ਇੱਧਰ ਨਾ ਕਰੋ। ਉਹ ਟਰੈਕਟਰ ਦੇ ਟਾਇਰ ਪਾੜ ਲੈਣੇ ਯਾਰ, ਪਿਛਾਂਹ ਕਰਕੇ ਤੁਸੀਂ।
ਆਵੇ ਆ ਗਿਆ।
ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅੱਜ ਜਿਹੜੀ ਇੱਥੇ ਘਟਨਾ ਹੋਈ ਆ, ਸ਼ਾਰਟ ਸਰਕਟ ਦੇ ਨਾਲ ਜਿਹੜੀ ਅੱਗ ਲੱਗੀ ਆ, ਉਹਦੇ ਵਿੱਚ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਪਿੰਡ ਜਿਹੜੇ ਆ, ਜਿਵੇਂ ਭਗਤਾ ਭਾਈਕਾ, ਗੁਰੂਸਰ, ਹਾਕਮ ਵਾਲਾ, ਬਦਿਆਲਾ ਤੇ ਮੰਡੀ ਕਲਾਂ, ਇਹਨਾਂ ਪਿੰਡਾਂ ਦੀਆਂ ਜਿਹੜੀਆਂ ਝੁੱਗੀਆਂ ਸੀਗੀਆਂ, ਝੋਪੜੀਆਂ ਪਾਈਆਂ ਸੀਗੀਆਂ, ਉਹ ਸਾਰੀਆਂ ਸੜ ਗਈਆਂ। ਇਸ ਦੇ ਨਾਲ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਵੱਡਾ ਤੰਬੂ ਸੀ, ਉਹ ਵੀ ਸੜ ਗਿਆ। ਇੱਕ ਟਰਾਲਾ ਸੜ ਗਿਆ, ਇੱਕ ਕਿਸਾਨ ਯੂਨੀਅਨ ਭਟੇੜੀ ਦਾ ਸੀਗਾ, ਉਹ ਤੰਬੂ ਸੜ ਗਿਆ, ਇੱਕ ਟਰੈਕਟਰ ਸਾਡਾ ਸੜ ਗਿਆ। ਇਹ ਘਟਨਾ ਦਾ ਮੁੱਖ ਜ਼ਿੰਮੇਵਾਰ ਅਸੀਂ ਸਰਕਾਰ ਨੂੰ ਸਮਝਦੇ ਹਾਂ, ਕਿਉਂਕਿ 2 ਮਹੀਨੇ ਤੋਂ ਲਗਾਤਾਰ ਅਸੀਂ ਸਰਕਾਰ ਨੂੰ ਇਹ ਅਪੀਲਾਂ ਕਰ ਰਹੇ ਹਾਂ ਵੀ ਇਹ ਜਿਹੜਾ ਪਾਣੀ ਤੇ ਬਿਜਲੀ ਦਾ ਪ੍ਰਬੰਧ ਕਰੇ, ਕਿਉਂਕਿ ਇੱਕ ਟ੍ਰੇਨਡ ਬੰਦਿਆਂ ਦਾ ਕੀਤਾ ਕੰਮ ਹੁੰਦਾ ਵਾ, ਇੱਕ ਸਾਡੇ ਸਧਾਰਨ ਕਿਸਾਨਾਂ ਦਾ ਕੀਤਾ ਕੰਮ ਹੁੰਦਾ ਵਾ। ਸੋ ਉਹਨਾਂ ਨੂੰ ਟ੍ਰੇਨਡ ਬੰਦੇ ਭੇਜ ਕੇ ਤੇ ਜੋੜ ਤਾਰਾਂ ਪਾਉਣ ਨੂੰ ਅਸੀਂ ਲਗਾਤਾਰ 2 ਮਹੀਨੇ ਤੋਂ ਪ੍ਰਸ਼ਾਸਨ ਨਾਲ ਮੀਟਿੰਗਾਂ ਕਰਦੇ ਰਹੇ ਹਾਂ, ਪਰ ਪ੍ਰਸ਼ਾਸਨ ਨੇ ਤੇ ਕੋਈ ਧਿਆਨ ਨਹੀਂ ਦਿੱਤਾ ਗਾ। ਪਾਣੀ ਦਾ ਪ੍ਰਬੰਧ ਵੀ ਸਾਡੇ ਕਿਸਾਨ ਆਪ ਹੀ ਕਰ ਰਹੇ ਆ। ਸੋ ਉਹਦੀ ਵਜ੍ਹਾ ਕਰਕੇ ਤੇ ਜਿਹੜੀ ਧਰਨਾਕਾਰੀਆਂ ਦੇ ਨਾਲ ਨਫ਼ਰਤ ਆ ਇੱਥੋਂ ਦੇ ਰਾਜਕਰਤਾ ਲੋਕਾਂ ਨੂੰ, ਇੱਥੋਂ ਦੇ ਕੁਰਸੀਆਂ ਤੇ ਬੈਠੇ ਲੋਕਾਂ ਨੂੰ, ਉਹ ਅੱਜ ਸਾਹਮਣੇ ਆਈ ਆ।
ਜਿੱਡਾ ਵੱਡਾ ਨੁਕਸਾਨ ਹੋ ਗਿਆ, ਇਹ ਕਈ ਗੁਣਾ ਹੋਰ ਵੱਡਾ ਹੋ ਸਕਦਾ ਸੀ ਕਿ ਉਹ ਟਰਾਲੀਆਂ ਨਾਲ ਨਾਲ ਜੋੜ ਕੇ ਖੜੀਆਂ ਸੀ। ਇਹ ਤਾਂ ਸਾਡੇ ਕਿਸਾਨ ਇੱਥੇ ਇੱਕੋ ਵਾਰੀ ਪੈ ਗਏ, ਮੁੰਡਿਆਂ ਨੇ ਜਾਨ ਨੂੰ ਖਤਰੇ 'ਚ ਪਾ ਕੇ ਟਰੈਕਟਰ ਬਾਹਰ ਕੱਢਿਆ, ਹੋਰ ਖਿੱਚ ਕੇ ਬੜੇ ਮੁਸ਼ਕਲ ਦੇ ਨਾਲ ਆਪਦੀ ਜਾਨਾਂ ਨੂੰ ਖਤਰੇ 'ਚ ਪਾ ਕੇ ਜਿਹੜੇ ਦੂਜੀਆਂ ਟਰਾਲੀਆਂ ਵਾ ਉਹ ਬਚਾਈਆਂ। ਸੋ ਸਾਡੀ ਪ੍ਰਸ਼ਾਸਨ ਨੂੰ ਚੇਤਾਵਨੀ ਆ ਵੀ ਜੇ ਉਹਦਾ ਰਵੱਈਆ ਇਹੀ ਰਿਹਾ, ਧਰਨਾਕਾਰੀਆਂ ਨਾਲ ਨਫ਼ਰਤ ਵਾਲਾ ਰਵੱਈਆ ਰਿਹਾ, ਤੇ ਮਜਬੂਰੀ ਵਸ ਸਾਨੂੰ ਕੋਈ ਫੈਸਲਾ ਲੈ ਕੇ ਕੋਈ ਤਿੱਖਾ ਐਕਸ਼ਨ ਲਿਖਣਾ ਪਊਗਾ। ਅੱਜ ਦੀ ਜਿੰਨੀ ਨੁਕਸਾਨ ਹੋ ਗਿਆ, ਵੱਡਾ ਨੁਕਸਾਨ ਹੋ ਗਿਆ ਵਾ, ਕੰਬਲ ਮੱਚ ਗਏ, ਰਜਾਈਆਂ ਮੱਚ ਗਈਆਂ, ਗੱਦੇ ਮੱਚ ਗਏ ਆ, ਕਈਆਂ ਦੇ ਫੋਨ ਮੱਚ ਗਏ ਆ ਵਿੱਚ, ਹੋਰ ਜਿੰਨਾ ਵੀ ਜ਼ਰੂਰਤਮੰਦ ਸਮਾਨ ਸੀਗਾ, ਪੱਖੇ ਮੱਚ ਗਏ ਆ, ਕੂਲਰ ਮੱਚ ਗਏ ਆ। ਸੋ ਇਹ ਸਾਰੇ ਨੁਕਸਾਨ ਦੀ ਜ਼ਿੰਮੇਵਾਰ ਸਰਕਾਰ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੇ ਜੇ ਇਸੇ ਰਵੱਈਏ ਦੇ ਖਿਲਾਫ ਦੋਵਾਂ ਫੋਰਮਾਂ ਵੱਲੋਂ ਮੀਟਿੰਗ ਕਰਕੇ ਕੋਈ ਵੱਡਾ ਐਕਸ਼ਨ ਦਿਆਂਗੇ। ਧੰਨਵਾਦ।
Audio Jungle.